ਸਤਿ ਸ਼੍ਰੀ ਅਕਾਲ ਜੀ, scroll Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਸਪ੍ਰੀਤ ਜਸ। ਉੱਤਰ ਭਾਰਤ ਦੇ ਵਿੱਚ ਪਾਰਾ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ। ਗਰਮੀ ਦੀ ਜੇ ਗੱਲ ਕਰੀਏ ਤਾਂ ਗਰਮੀ ਨੇ ਲੋਕਾਂ ਦੇ ਪਸੀਨੇ ਛਡਾਏ ਹੋਏ ਨੇ। ਪਾਰੇ ਦੀ ਜੇ ਗੱਲ ਕਰੀਏ ਤਾਂ ਪਾਰਾ 45 ਡਿਗਰੀ ਤੋਂ ਉੱਪਰ ਨਜ਼ਰ ਆ ਰਿਹਾ। ਜਾਂ ਇਸ ਵੇਲੇ ਅਸੀਂ chandigarh ਦੀ Sukhna Lake ਦੇ ਉੱਤੇ ਪਹੁੰਚੇ ਹੋਏ ਹਾਂ। ਇੱਥੇ ਦਾ ਤਾਪਮਾਨ ਵੀ ਜਿਹੜਾ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ। ਜਿਹੜਾ ਤਾਪਮਾਨ ਵਧਣ ਦੇ ਕਰਕੇ ਜਿਹੜੀ ਗਰਮੀ ਵਧੀ, ਉਸ ਦੇ ਕਰਕੇ ਜੇ ਗੱਲ ਕਰੀਏ ਤਾਂ ਜਿਹੜਾ Sukhna Lake ਦਾ ਜਿਹੜਾ ਪਾਣੀ ਹੈ, ਉਹ ਵੀ ਦੱਸਿਆ ਜਾ ਰਿਹਾ ਕਿ ਕਾਫੀ ਪੱਧਰ ਜਿਹੜਾ ਨੀਚੇ ਆ ਗਿਆ ਤੇ ਜਿਸ ਨੂੰ ਲੈ ਕੇ ਇੱਥੇ ਜਿਹੜੀ ਸੈਲਾਨੀਆਂ ਦੀ ਜੇ ਗੱਲ ਕਰੀਏ, ਇੱਥੇ ਘੁੰਮਣ ਫਿਰਨ ਵਾਲੇ ਲੋਕਾਂ ਦੀ ਜੇ ਗੱਲ ਕਰੀਏ, ਉਹਨਾਂ ਦੇ ਵਿੱਚ ਵੀ ਜਿਹੜੀ ਵੱਡੀ ਕਮੀ ਨਜ਼ਰ ਆ ਰਹੀ ਹੈ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਇਹ ਵੀ ਜਿਹੜੀ ਇੱਕ ਸੂਚਨਾ ਦਿੱਤੀ ਜਾ ਰਹੀ ਹੈ ਕਿ ਆਉਣ ਵਾਲੇ 2-3 ਦਿਨਾਂ ਦੇ ਵਿੱਚ ਜਿਹੜਾ ਮੌਸਮ ਹੈ ਉਹ ਬਿਲਕੁਲ ਬਦਲ ਜਾਵੇਗਾ, ਜਿਹੜੀ ਵੈਸਟਰਨ ਡਿਸਟਰਬੈਂਸ ਹੈ ਉਹ ਔਨ ਹੋ ਜਾਵੇਗੀ ਤੇ ਜਿਹੜਾ ਪੰਜਾਬ ਦੇ ਵਿੱਚ ਮੌਸਮ ਥੋੜ੍ਹਾ ਠੰਡਾ ਜ਼ਰੂਰ ਹੋਵੇਗਾ। ਪਰ ਇੱਥੋਂ ਦੀ ਜੇ ਗੱਲ ਕਰੀਏ, ਪੰਜਾਬ ਦੇ ਤਾਪਮਾਨ ਦੀ ਗੱਲ ਕਰੀਏ, chandigarh ਦੇ ਤਾਪਮਾਨ ਦੀ ਗੱਲ ਕਰੀਏ ਤਾਂ ਅਜਿਹਾ ਕੁਝ ਵੀ ਹਾਲੇ ਤੱਕ ਦਿਖਾਈ ਨਹੀਂ ਦੇ ਰਿਹਾ। ਪਾਰਾ ਲਗਾਤਾਰ ਵਧ ਰਿਹਾ ਤੇ ਗਰਮੀ ਦੀ ਜੇ ਗੱਲ ਕਰੀਏ, ਗਰਮੀ ਨੇ ਤਾਂ ਇੰਨੇ ਕੁ ਬੁਰਾ ਹਾਲ ਕੀਤਾ ਹੋਇਆ ਲੋਕਾਂ ਦਾ ਕਿ ਲੋਕਾਂ ਦੇ ਜਿਹੜੇ ਪਸੀਨੇ ਹੋਏ ਗਰਮੀ ਨੇ ਛੁਡਾਏ ਹੋਏ ਨੇ। ਤੇ ਜੇ 10 ਸੂਬਿਆਂ ਦੇ ਵਿੱਚ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਯੈਲੋ ਤੇ ਔਰੇਂਜ ਅਲਰਟ ਵੀ ਜਿਹੜਾ ਜਾਰੀ ਕੀਤਾ ਗਿਆ, ਲੋਕਾਂ ਨੂੰ ਜਿਹੜੀ ਅਪੀਲ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਆਪਣੇ ਘਰਾਂ ਦੇ ਵਿੱਚ ਹੀ ਰਹੋ, ਜੇਕਰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਘਰੋਂ ਨਿਕਲੋ ਤੇ ਜੇਕਰ ਘਰੋਂ ਨਿਕਲ ਵੀ ਰਹੇ ਹੋ ਤਾਂ ਆਪਣਾ ਸਿਰ ਢੱਕ ਕੇ ਨਿਕਲੋ ਤੇ ਲਗਾਤਾਰ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਪਾਣੀ ਪੀਂਦੇ ਰਹੋ ਤੇ ਆਪਣੇ ਆਪ ਨੂੰ ਹਾਈਡਰੇਟ ਰੱਖੋ। ਇਹ ਜਿਹੜੀਆਂ ਕੁਝ ਕੁ ਐਡਵਾਈਜ਼ਰੀ ਜਿਹੜੀ ਇਹ ਕਹਿ ਸਕਦੇ ਆਪਾਂ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੀ ਗਈ ਹੈ। ਇਹ ਵੀ ਕਿਹਾ ਜਾ ਰਿਹਾ ਕਿ ਆਉਣ ਵਾਲੇ ਕੋਈ ਦਿਨਾਂ ਦੇ ਵਿੱਚ ਮੌਸਮ ਜ਼ਰੂਰ ਬਦਲੇਗਾ ਤੇ ਮੌਸਮ ਤੋਂ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਜ਼ਰੂਰ ਮਿਲੇਗੀ। ਪਰ ਹਾਲੇ ਤੱਕ ਜੋ ਤਾਪਮਾਨ ਨਜ਼ਰ ਆ ਰਿਹਾ 45 ਡਿਗਰੀ ਤੋਂ ਉੱਪਰ ਦਾ ਤਾਪਮਾਨ ਜਿਹੜਾ ਅੱਜ ਦੱਸਿਆ ਜਾ ਰਿਹਾ ਹੈ ਤੇ ਉਸ ਨੂੰ ਲੈ ਕੇ ਜਿਹੜਾ ਲੋਕਾਂ ਦੀ ਜਿਹੜੀ ਇੱਥੇ ਭੀੜ ਹੈ Sukhna Lake ਦੇ ਉੱਤੇ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਲੋਕਾਂ ਦੀ ਜਿਹੜੀ ਭੀੜ ਹੈ ਉੱਥੇ ਬਹੁਤ ਜਿਹੜਾ ਘੱਟ ਜਿਹੜਾ ਰੁਝਾਨ ਲੋਕਾਂ ਦਾ ਇਸ ਸਮੇਂ ਦਿਖਾਈ ਦੇ ਰਿਹਾ। ਹਾਲਾਂਕਿ ਇੱਥੋਂ ਜਿਹੜੇ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਘੁੰਮਣ ਆਉਂਦੇ ਨੇਗੇ ਤੇ Sukhna Lake ਤੇ ਆਪਾਂ ਜੇ ਗੱਲ ਕਰੀਏ, ਸੁਖਨਾ jheel ਤੇ ਅਕਸਰ ਹੀ ਰੌਣਕਾਂ ਲੱਗੀਆਂ ਰਹਿੰਦੀਆਂ ਨੇ, ਵੱਡੀ ਗਿਣਤੀ ਦੇ ਵਿੱਚ ਲੋਕ ਘੁੰਮਣ ਆਉਂਦੇ ਨੇ। ਪਰ ਅੱਜ ਦੀ ਜੇ ਗੱਲ ਕਰੀਏ, ਇੱਥੋਂ ਇੱਦਾਂ ਦੇ ਕੁਝ ਮਾਹੌਲ ਦਿਖਾਈ ਨਹੀਂ ਦੇ ਰਿਹਾ, ਕਾਫੀ ਘੱਟ ਗਿਣਤੀ ਦੇ ਵਿੱਚ ਲੋਕ ਨੇ। ਹਾਲਾਂਕਿ ਹਵਾਵਾਂ ਚੱਲ ਰਹੀਆਂ ਨੇਗੀਆਂ, ਪਰ ਹੀਟ ਵੇਵ ਦੇ ਕਰਕੇ ਜਿਹੜੀ ਹਵਾ ਹੈ ਉਹ ਵੀ ਗਰਮ ਨਜ਼ਰ ਆ ਰਹੀ ਹੈ ਤੇ ਲੋਕ ਜਿਹੜੇ ਘੁੰਮਣ ਫਿਰਨ ਵਾਲੇ ਵੀ ਉਹ ਕਾਫੀ ਘੱਟ ਨਜ਼ਰ ਆ ਰਹੇ ਨੇ। ਤੇ ਇਸ ਮੁੱਦੇ ਨੂੰ ਲੈ ਕੇ, ਜਿਹੜੇ ਗਰਮੀ ਨੂੰ ਲੈ ਕੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਗਰਮੀ ਦੇ ਵਿੱਚ ਜਾਣੀ ਕਿ ਕਿਵੇਂ ਗਰਮੀ ਮਹਿਸੂਸ ਕਰ ਰਹੇ ਨੇ ਤੇ ਗਰਮੀ ਦੇ ਤੋਂ ਬਚਾਅ ਦੇ ਲਈ ਲੋਕ ਕੀ ਕੀ ਉਪਾਅ ਕਰ ਰਹੇ ਨੇ। ਇਸ ਦੇ ਨਾਲ ਹੀ ਲੋਕਾਂ ਦੇ ਆਪਾਂ ਰਾਏ ਵੀ ਲਵਾਂਗੇ ਜੀ। ਸਾਡੇ ਨਾਲ ਕੁਝ ਲੋਕ ਵੀ ਜ਼ਰੂਰ ਜੁੜੇ ਨੇ, ਉਹਨਾਂ ਦੇ ਨਾਲ ਵੀ ਗਰਮੀ ਨੂੰ ਲੈ ਕੇ ਗੱਲਬਾਤ ਕਰਾਂਗੇ ਜੀ। Scroll Punjab ਦੇ ਉੱਤੇ ਸਵਾਗਤ ਹੈ ਤੁਹਾਡਾ ਤੇ ਗਰਮੀ ਦੀ ਜੇ ਗੱਲ ਕਰੀਏ, ਪਾਰਾ ਲਗਾਤਾਰ 45 ਡਿਗਰੀ ਤੋਂ ਉੱਪਰ ਨਜ਼ਰ ਆ ਰਿਹਾ ਤੇ ਗਰਮੀ ਨੇ ਲੋਕਾਂ ਦੇ ਪਸੀਨੇ ਛਡਾਏ ਹੋਏ ਨੇ।
ਜੀ।
ਤੁਸੀਂ ਗਰਮੀ ਨੂੰ ਕਿਵੇਂ ਮਹਿਸੂਸ ਕਰਦੇ ਹੋ?
आप तो 45 कह रहे हो जी, हमारे मैं हूँ जींद से और जींद में तो 48 डिग्री भी चला गया, वहाँ तो जीना हराम है। इस चक्कर में हम तो 3-4 दिन अब सोलन गए थे, कसौली गए थे, उधर उधर का टेम्परेचर तो बहुत अच्छा लगा। अब वापस दिल कर रहा है कि वहीं चले जाएं, क्योंकि इतनी भयंकर गर्मी यहाँ तो मतलब जीना दूभर है।
और पंजाब में जो बताया जा रहा है कि अभी मौसम से राहत ज़रूर मिलेगी, लेकिन कुछ भी ऐसे आसार जेड़े नज़र नहीं आ रहे हैं। और sukhna lake की अगर बात करें तो यहाँ पे लोग घूमने आते थे पहले बहुत बड़ी गिनती में, हालांकि अब इतना जेड़ा जो बात की कि इतने लोग दिखाई नहीं दे रहे। और ये भी बात कही जा रही है कि sukhna lake का जो पानी है सूख रहा है, पानी का पद्धर नीचे जा रहा है, इसको कैसे देखते हैं?
हाँ, पानी का तो दिख रहा है सर, बिल्कुल दिख रहा है, नीचे दिख रहा है, अभी सभी को देख ही रहे हैं। पहले तो पूरा पानी होता था, अब तो बहुत कम है। यहाँ पानी पानी क्या सभी चीज़ें सूख रही है, तो पानी तो सूखना ही है ऑटोमेटिक ही। तो देखते हैं कितने दिन में और राहत आती है। कह रहे हैं कि मानसून आने वाले, प्री मानसून भी अभी तक कोई इंटीमेशन नहीं दिख रहा कि 10-12 दिन में, 15 दिन में, जुलाई में भी, जुलाई के फर्स्ट वीक या मिड में आ सकती है।
गर्मी से बचने के लिए आप क्या क्या कर रहे हो?
गर्मी से बचने के लिए सर घर पे एसी लगवा लिया अब, और तो क्या है, और अब घूमने एक वीक के लिए उधर चले गए थे। यही है सर, गर्मी तो परेशान करती है, बाहर फील्ड में रहना पड़ता है।
एसी की अगर बात करें और एसी आपका रूम तो ठंडा कर ही देगा, लेकिन बाहर जो वातावरण का तापमान है उसको बढ़ा रहा है, तो पेड़ वगैरह नहीं लगाने चाहिए?
बिल्कुल सर, पेड़ तो पेड़ वगैरह लगाने चाहिए, पेड़ लगाएंगे तभी होगा, एसी से भी ऐसे काम नहीं चलेगा।
ਜੀ, ਬਹੁਤ ਬਹੁਤ ਸ਼ੁਕਰੀਆ।
Thank you sir.
ਸੋ ਹੋਰ ਵੀ ਲੋਕਾਂ ਦੇ ਨਾਲ ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਸੋ ਬਿਲਕੁਲ ਅਸੀਂ sukhna lake ਤੇ ਆਏ ਹੋਏ ਹਾਂ ਤੇ ਸਾਡੇ ਨਾਲ ਕੁਝ ਹੋਰ ਲੋਕ ਜੁੜੇ ਨੇ, ਉਹਨਾਂ ਦੇ ਨਾਲ ਵੀ ਗਰਮੀ ਨੂੰ ਲੈ ਕੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਗਿਫਟੀ ਸਿੰਘ ਹੈ ਜੀ।
ਤੇ ਇੱਥੇ sukhna lake ਤੇ ਅੱਜ ਘੁੰਮਣ ਆਏ ਹੋਏ ਹੋ ਤੇ ਗਰਮੀ ਕੀ ਕਹਿੰਦੀ ਹੈ ਫਿਰ ਪੰਜਾਬ ਦੀ?
ਗਰਮੀ ਤਾਂ ਬਹੁਤ ਜ਼ਿਆਦਾ ਹੋ ਰਹੀ ਹੈ ਜੀ, ਮੈਂ ਤਾਂ ਫੈਮਿਲੀ ਨਾਲ ਆਇਆ ਸੀ ਜੀ।
ਤੇ ਜੇ ਗੱਲ ਕਰੀਏ ਤਾਂ ਪਾਰੇ ਦੀ ਗੱਲ ਕਰੀਏ 45 ਡਿਗਰੀ ਤੋਂ ਉੱਪਰ ਚੱਲ ਰਿਹਾ, ਤੇ ਮੌਸਮ ਵਿਭਾਗ ਦੀ ਗੱਲ ਕਰੀਏ ਉਹਨਾਂ ਦਾ ਕਹਿਣਾ ਕਿ 2-3 ਦਿਨਾਂ ਦੇ ਵਿੱਚ ਰਾਹਤ ਜ਼ਰੂਰ ਮਿਲੇਗੀ, ਪਰ ਹਾਲੇ ਕੁਝ ਇਹੋ ਜਿਹੇ ਆਸਾਰ ਨਹੀਂ ਦਿਖ ਰਹੇ।
ਹਾਂਜੀ।
ਗਰਮੀ ਤੋਂ ਬਚਣ ਲਈ ਤੁਸੀਂ ਕੀ ਕੀ ਕਰ ਰਹੇ ਹੋ?
ਗਰਮੀ ਤੋਂ ਬਚਣ ਲਈ ਕੁਛ ਨਹੀਂ ਵੀਰੇ, ਬਸ ਦੁਪਹਿਰੇ ਘਰੋਂ ਬਾਹਰ ਨਾ ਨਿਕਲੋ ਜੀ, ਆਪਦਾ ਪ੍ਰੀਕੋਸ਼ਨ ਰੱਖੋ, ਆਪਾਂ ਆਪਣੇ ਲਈ ਆਪ ਹੀ ਕਰ ਸਕਦੇ ਹਾਂ, ਹੋਰ ਤਾਂ ਕੀ ਹੈ ਜੀ।
ਜੀ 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 ਜੀ।
ਹਾਂਜੀ।
ਤੇ ਲੋਕਾਂ ਨੂੰ ਜਿਹੜੀ ਅਪੀਲ ਕਰਨੀ ਚਾਹੋ ਕਿ ਦਰਖਤ ਵਗੈਰਾ ਲਗਾਉਣੇ ਚਾਹੀਦੇ ਹੈ ਕਿ ਨਹੀਂ?
ਹਾਂਜੀ ਵੀਰੇ, ਪਲਾਂਟਸ ਲਗਾਉਣੇ ਚਾਹੀਦੇ ਜੀ। ਮੈਂ ਤਾਂ ਕਹਿੰਦਾ ਵੀ ਹਰੇਕ ਬੰਦਾ ਆਪਦੇ ਬਰਥਡੇ 'ਤੇ ਇੱਕ ਨਾ ਇੱਕ ਪਲਾਂਟ ਜ਼ਰੂਰ ਲਗਾਵੇ। ਇਹਦੇ ਨਾਲ ਜੇ ਆਪਾਂ ਗਰੀਨਰੀ ਸ਼ੁਰੂ ਕਰਾਂਗੇ ਤਾਂ ਆਪਣਾ ਪੰਜਾਬ ਹਰਿਆ ਭਰਿਆ ਫੇਰ ਹੋਊਗਾ, ਨਹੀਂ ਤਾਂ ਗਰਮੀ ਤੁਹਾਡੇ ਸਾਹਮਣੇ ਹੈ ਜੀ, ਰਿਕਾਰਡ ਟੁੱਟ ਰਹੇ ਨੇ।
ਜੀ ਬਿਲਕੁਲ। ਤੇ ਇੱਥੋਂ ਦੀ ਜੇ ਆਪਾਂ ਗੱਲ ਕਰੀਏ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ sukhna lake ਤੇ ਘੁੰਮਣ ਆਉਂਦੇ ਨੇਗੇ, ਪਰ ਅੱਜ ਜਿਹੜੇ ਘੱਟ ਗਿਣਤੀ ਦਿਖਾਈ ਦੇ ਰਹੀ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ sukhna lake ਦਾ ਜਿਹੜਾ ਪਾਣੀ ਆ ਉਹ ਸੁੱਕ ਰਿਹਾ ਵਾ ਤੇ ਪਾਣੀ ਦਾ ਪੱਧਰ ਨੀਚੇ ਜਾ ਰਿਹਾ, ਇਸ ਨੂੰ ਲੈ ਕੇ ਕੀ ਕਹੋਗੇ?
ਹਾਂਜੀ ਵੀਰੇ, ਲੈਵਲ ਤਾਂ ਬਹੁਤ ਨੀਚੇ ਵਗ ਗਿਆ ਜੀ, ਲੇਕ ਤਾਂ ਤੁਹਾਡੇ ਸਾਹਮਣੇ ਹੀ ਆ ਦੇਖੋ ਵੀਰੇ। ਹੁਣ ਗਰਮੀ ਵੱਧ ਰਹੀ ਹੈ ਜੀ, ਇਹਦੇ ਨਾਲ ਪਾਣੀ ਸੁੱਕੀ ਜਾ ਰਿਹਾ, ਧਰਤੀ ਸੁੱਕ ਰਹੀ ਹੈ। ਬਸ ਐਂ ਆ ਵੀ ਜੇ ਪਲਾਂਟ ਲੱਗਣਗੇ ਤਾਂ ਮਾੜਾ ਮੋਟਾ ਵੀਰੇ ਹਰਾ ਭਰਾ ਰਹੂਗਾ ਜੀ, ਨਹੀਂ ਤਾਂ ਫਿਰ ਔਖਾ ਹੀ ਹੈ ਕੰਮ।
ਆਉਣ ਵਾਲੇ ਟਾਈਮ 'ਚ ਤਾਂ ਹੋਰ ਵੀ ਗਰਮੀ ਵੱਧ ਜਾਣੀ ਫਿਰ ਵੀਰੇ।
ਬਹੁਤ ਬਹੁਤ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ, Thank you ਜੀ।
ਤਾਂ ਸਾਡੇ ਨਾਲ ਕੁਝ ਹੋਰ ਲੋਕ ਜੁੜੇ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
जी, सत श्री अकाल।
ਸਰ, ਕੀ ਨਾਮ ਹੈ?
देविंदर।
ਤੇ ਸਰ, ਗਰਮੀ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਲੋਕਾਂ ਦੇ ਪਸੀਨੇ ਛਡਾਏ ਉਹਨਾਂ, ਤੁਸੀਂ ਕਿਵੇਂ ਦੇਖ ਰਹੇ ਹੋ ਗਰਮੀ ਨੂੰ? ਗਰਮੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
नहीं सर, गर्मी कैसा है कि भाई जितना ज़्यादा हवा, हम लोग क्या करें, अपने वृक्षों को कम कर रहे हैं। अगर हर हर घर से हर आदमी अगर पेड़ को ज़्यादा उगाए, जो पेड़ जो एटमॉस्फेयर को ठीक करे, तो उसके लिए बच्चे की तरह पालो पेड़ को, फिर नेचुरल गर्मी कंट्रोल हो जाएगी और बराबर आएगी। पुराने ज़माने में सीधा पेड़ बहुत ज़्यादा होंगे थे तो सबसे कंट्रोल होता था।
ਜੀ ਜੀ ਜੀ। ਤੇ ਮੌਸਮ ਵਿਭਾਗ ਦੀ ਗੱਲ ਕਰੀਏ, ਮੌਸਮ ਵਿਭਾਗ ਦਾ ਕਹਿਣਾ ਕਿ 3-4 ਦਿਨਾਂ ਦੇ ਵਿੱਚ ਜਿਹੜਾ ਮੌਸਮ ਤੋਂ ਥੋੜ੍ਹਾ ਗਰਮੀ ਤੋਂ ਥੋੜ੍ਹੀ ਰਾਹਤ ਜ਼ਰੂਰ ਮਿਲੇਗੀ, ਪਰ ਹਾਲੇ ਤੱਕ ਇਹੋ ਜਿਹੇ ਅਸਾਰ ਜਿਹੜੇ ਨਹੀਂ ਦਿਖਾਈ ਦੇ ਰਹੇ। ਪੰਜਾਬ ਦੇ ਵਿੱਚ ਜਿਹੜਾ ਪਾਰਾ ਵਾ 45 ਡਿਗਰੀ ਤੋਂ ਉੱਪਰ ਹੀ ਚੱਲ ਰਿਹਾ ਵਾ, ਤੇ ਗਰਮੀ ਤੋਂ ਬਚਣ ਦੇ ਲਈ ਤੁਸੀਂ ਕੀ ਕੀ ਕਰ ਰਹੇ ਹੋ?
गर्मी से बचने के लिए ज़्यादा अपने बाहर मत निकलिए, अंदर रहो ज़्यादा से ज़्यादा। बाहर है तो कोई ठंडा पेय ले लो, जैसे लस्सी हुआ या कोई और चीज़ हो जो अपना ट्रेडिशनल है, उससे बच सकते हैं।
Sukhna Lake ਤੇ ਘੁੰਮਣ ਆਏ ਹੋਏ ਹੋ, ਇੱਥੇ ਜੇ ਮਾਹਿਰਾਂ ਦੀ ਗੱਲ ਮੰਨੀਏ ਤਾਂ ਉਹ ਕਹਿ ਰਹੇ ਨੇ ਕਿ Sukhna Lake ਦਾ ਜਿਹੜਾ ਪਾਣੀ ਹੈ ਗਰਮੀ ਕਰਕੇ ਸੁੱਕ ਰਿਹਾ ਤੇ ਪਾਣੀ ਦਾ ਪੱਧਰ ਕਾਫੀ ਨੀਚੇ ਜਾ ਰਿਹਾ, ਤੇ ਗਰਮੀ ਦੇ ਕਰਕੇ ਆਪਾਂ ਦੇਖ ਰਹੇ ਹਾਂ ਕਿ ਲੋਕ ਵੀ ਬਹੁਤ ਘੱਟ ਗਿਣਤੀ ਦੇ ਵਿੱਚ ਇੱਥੇ ਘੁੰਮਣ ਆਏ ਨੇ, ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਪਹਿਲਾਂ ਲੋਕ ਘੁੰਮਣ ਆਉਂਦੇ ਨੇ। ਇਸ ਨੂੰ ਕਿਵੇਂ ਦੇਖਦੇ ਹੋ?
नहीं, Sukhna Lake में इसमें एक पानी का लेवल मेंटेन करने के लिए गवर्नमेंट को कुछ करना चाहिए कि पानी का लेवल ज़्यादा नहीं नीचे नहीं जाए। इसके लिए गवर्नमेंट कोई नई टेक्नोलॉजी को थोड़ा सा अपग्रेड करके इसका लेवल मेंटेन करके, ताकि लोग भी ज़्यादा आते रहें गर्मी में, क्यों गर्मी में तो jheel के पास ही आना लोगों ने, तो ज़्यादा अच्छा रहेगा।
ਜੀ,
ये गवर्नमेंट के ऊपर डिपेंड है सारा कि गवर्नमेंट इसको कैसे मेंटेन करती है।
ਬਹੁਤ ਬਹੁਤ ਧੰਨਵਾਦ ਜੀ ਗੱਲ।
Thank you sir, thank you, धन्यवाद।
ਸੋ ਸਾਡੇ ਨਾਲ ਕੁਝ ਹੋਰ ਲੋਕ ਜੁੜੇ ਨੇ ਇੱਥੇ Sukhna Lake ਦੇ ਉੱਤੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਗਰਮੀ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਰਣਜੋਤ ਸਿੰਘ।
ਤੇ ਇੱਥੇ Sukhna Lake ਦੇ ਉੱਤੇ ਘੁੰਮਣ ਆਏ ਸੀ?
ਹਾਂ, ਬਸ ਕੰਮ ਲਈ ਆਏ ਸੀ, ਜਾਂਦੇ ਜਾਂਦੇ ਵੇਖ ਲਈਏ।
ਤੇ ਮੌਸਮ ਦੀ ਜੇ ਗੱਲ ਕਰੀਏ, ਪੰਜਾਬ ਦੇ ਵਿੱਚ ਅੱਗ ਭਰਾਊ ਗਰਮੀ ਪੈ ਰਹੀ ਹੈ, ਤੁਸੀਂ ਗਰਮੀ ਨੂੰ ਕਿਵੇਂ ਦੇਖਦੇ?
ਅਸੀਂ ਖੁਦ ਜ਼ਿੰਮੇਵਾਰ ਹਾਂ ਭਾਈ। ਪੇੜ ਪੌਦੇ ਕੱਟੇ ਜਾ ਰਹੇ ਨੇ, ਬਾਰਿਸ਼ ਹੋ ਨਹੀਂ ਰਹੀ, ਗਰਮੀ ਵੱਧ ਰਹੀ ਆ। ਏਸੀ, ਲੋਕ ਏਸੀਆਂ 'ਚੋਂ ਬਾਹਰ ਨਹੀਂ ਨਿਕਲਦੇ, ਗੱਡੀਆਂ 'ਚ ਵੀ ਏਸੀ, ਘਰਾਂ 'ਚ ਵੀ ਏਸੀ। ਜਗ੍ਹਾ ਪੱਕੀ ਹੋ ਰਹੀ ਆ, ਟੋਟਲ ਸਾਰੇ ਸ਼ਹਿਰ ਪੱਕੇ ਹੋ ਗਏ ਆ, ਜ਼ਮੀਨ ਦੀ ਗੈਸ ਬਾਹਰ ਨਹੀਂ ਨਿਕਲਦੀ, ਤਾਂ ਗਰਮੀ ਦਾ ਕਾਰਨ ਅਸੀਂ ਖੁਦ ਜ਼ਿੰਮੇਵਾਰ ਹਾਂ।
ਜੀ ਬਿਲਕੁਲ, ਇੱਥੇ ਸੁਖਨਾ jheel ਦੇ ਉੱਤੇ ਤੁਸੀਂ ਘੁੰਮਣ ਆਏ ਹੋ, ਮਾਹਿਰਾਂ ਦੀ ਜੇ ਆਪਾਂ ਗੱਲ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ Sukhna Lake ਦਾ ਪਾਣੀ ਜਿਹੜਾ ਗਰਮੀ ਦੇ ਕਰਕੇ ਸੁੱਕ ਰਿਹਾ ਤੇ ਇਹ ਪੱਧਰ ਵੀ ਜਿਹੜਾ ਲਗਾਤਾਰ ਨੀਚੇ ਜਾ ਰਿਹਾ। ਹਾਲਾਂਕਿ ਲੋਕਾਂ ਦੀ ਗੱਲਬਾਤ ਕਰੀਏ ਤਾਂ ਇੱਥੇ ਪਹਿਲਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਘੁੰਮਣ ਆਉਂਦੇ ਸੀਗੇ ਤੇ ਗਰਮੀ ਦੇ ਕਰਕੇ ਉਹ ਵੀ ਜਿਹੜਾ ਸੈਲਾਨੀਆਂ ਦਾ ਜਿਹੜਾ ਰੁਝਾਨ ਹੈ ਉਹ ਵੀ ਘਟਿਆ ਵਾ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਭਾਈ, ਹੁਣ ਗਰਮੀ ਤੁਸੀਂ ਵੇਖ ਲਓ ਕਿ ਪਾਣੀ, ਗਰਮੀ ਵਧੇਗੀ, ਪਾਣੀ ਐਟੋਮੈਟਿਕ ਭਾਫ ਬਣ ਕੇ ਉੱਪਰ ਜਾਏਗਾ।
ਜੀ ਜੀ ਜੀ।
ਅਗਰ ਇਹੀ ਪਾਣੀ ਜ਼ਿਆਦਾ ਹੋਏ, ਪੇੜ ਪੌਦੇ ਵੱਧ ਤੋਂ ਵੱਧ ਹੋਣ, ਠੰਡੀ ਹਵਾ ਹੈ, ਲੋਕ ਆਉਣ। ਹੁਣ ਗਰਮੀ ਤੋਂ ਬਚਣ ਲਈ ਲੋਕ ਘੁੰਮਣ ਆਉਂਦੇ, ਅਗਰ ਫਿਰ ਆ ਕੇ ਗਰਮੀ 'ਚ ਹੀ ਵੜਨਾ, ਫਿਰ ਫਾਇਦਾ ਕੀ ਹੈ?
ਤੁਸੀਂ ਗਰਮੀ ਤੋਂ ਬਚਣ ਲਈ ਕੀ ਕੀ ਕਰ ਰਹੇ ਹੋ ਜੀ?
ਅਸੀਂ ਕੀ ਕਰਨਾ, ਬਸ ਪੇੜ, ਕੋਸ਼ਿਸ਼ ਕਰੀਦੀ ਹੈ ਕਿ ਪੇੜ ਪੌਦੇ ਲਗਵਾਏ ਜਾਣ ਵੱਧ ਤੋਂ ਵੱਧ, ਪਰ ਇਹ ਸਿਰਫ ਇਹ ਅਵੇਅਰਨੈਸ ਪੂਰੀ ਦੁਨੀਆ ਵਿੱਚ ਹੋਣੀ ਚਾਹੀਦੀ ਹੈ। ਸਿਰਫ ਇੱਕ ਪੰਜਾਬ ਦੇ ਲੋਕ ਕਰ ਸਕਦੇ, ਸਾਨੂੰ ਪਤਾ ਹੈ, ਅਗਰ ਜਿਹੜੇ ਪਿੱਛੇ ਪੈ ਜਾਣ ਉਹ ਕਰ ਸਕਦੇ ਆ, ਪਰ ਇਹ ਸਾਰੀ ਪੂਰੀ ਦੁਨੀਆ ਨੂੰ ਅਵੇਅਰ ਹੋਣਾ ਪੈਣਾ। ਸਿਰਫ ਇੱਕ ਪੰਜਾਬ ਕਰ ਲੂਗਾ ਜਾਂ ਕੋਈ ਪਿੰਡ ਕਰ ਲੈਣਗੇ ਤੇ ਇਹਦੇ ਨਾਲ ਅਵੇਅਰਨੈਸ ਨਹੀਂ ਆਉਣੀ ਨਾ।
ਸੋ ਬਿਲਕੁਲ ਅਸੀਂ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਕਿ ਗਰਮੀ ਤੋਂ ਬਚਣ ਦੇ ਲਈ ਲੋਕ ਕੀ ਕੀ ਕਰ ਰਹੇ ਨੇ। ਅਸੀਂ ਤੁਹਾਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਗਰਮੀ ਤੋਂ ਬਚਣ ਦੇ ਲਈ ਤੁਸੀਂ ਕੀ ਕੀ ਕਰਦੇ ਹੋ ਤੇ ਕੀ ਕੀ ਉਪਾਅ ਸਾਰੇ ਲੋਕਾਂ ਨੂੰ ਕਰਨੇ ਚਾਹੀਦੇ ਨੇ। ਤੇ ਇਹ ਵੀ ਇੱਕ ਵਾਰੀ ਜਾਣਕਾਰੀ ਫੇਰ ਦੇ ਦਿੰਦੇ ਹਾਂ ਕਿ ਮੌਸਮ ਵਿਭਾਗ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ 3-4 ਦਿਨਾਂ ਦੇ ਅੰਦਰ ਅੰਦਰ ਮੌਸਮ ਬਦਲੇਗਾ, ਪਰ ਫਿਲਹਾਲ ਦੇ ਲਈ ਗਰਮੀ ਤੋਂ ਕੋਈ ਵੀ ਰਾਹਤ ਨਹੀਂ ਮਿਲੀ ਹੈ। ਹੋਰ ਵੀ ਇਸੇ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਲੈ ਕੇ ਸਾਂਝੇ ਹੁੰਦੇ ਰਵਾਂਗੇ। ਮੈਂ ਹਾਂ ਜਸਪ੍ਰੀਤ ਸਿੰਘ ਤੇ ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀਗੇ ਰਾਜਵਿੰਦਰ ਸਿੰਘ, scroll Punjab.